ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਜਿਹੜੀ ਅੱਜ ਦੀ ਮਿੱਤਰੋ ਵੀਡੀਓ ਆ ਨਾ, ਬਾਹਲੀ ਇੰਟਰਸਟਡ ਵੀਡੀਓ ਆ, ਤੁਹਾਡੇ ਕੰਮ ਦੀ ਆ, ਧਿਆਨ ਲਾ ਕੇ ਸਾਰੀ ਵੀਡੀਓ ਸੁਣਿਓ। ਆਪਾਂ ਅੱਜ ਬਾਈ ਰਿੰਕੂ ਕੋਲੇ ਆਏ ਆ, ਆਪਦੇ ਮੈਂ ਮੰਡੀ 'ਚ ਹੀ ਖੜਾ, ਗਿੱਦੜਬਾਹਾ ਮੇਰਾ ਆਪਦਾ ਇਲਾਕਾ। ਜਿਹੜਾ ਬਾਈ ਦਾ ਕੰਮ ਆ ਨਾ ਰਿੰਕੂ ਦਾ, ਬਾਈ ਮੰਨ ਕੇ ਚੱਲੋ ਯਾਰ, ਜਿਹੜੇ ਬੰਦੇ ਆਪਦੀ ਜ਼ਿੰਦਗੀ ਹਾਰ ਚੁੱਕੇ ਆ ਨਾ, ਉਹ ਬੰਦਿਆਂ ਦੀ ਦੂਹਰੀ ਵਾਰ ਉਹਨੇ ਜ਼ਿੰਦਗੀ ਬਣਾਤੀ ਆ। ਤੇ ਆਜੋ ਆਪਾਂ ਮਿਲਦੇ ਆ ਬਾਈ ਹੋਰਾਂ ਨਾਲ, ਕਿਉਂਕਿ ਬਾਈ ਦਾ ਜਿਹੜਾ ਕੰਮ ਆ ਨਾ ਮੇਨ, ਉਹ ਹੈਗਾ ਵਜਨ ਵਧਾਉਣ ਜਾਂ ਘਟਾਉਣ ਦਾ। ਹੁਣ ਕਈ ਭਰਾ ਮੈਨੂੰ ਕਮੈਂਟਾਂ 'ਚ ਆਖਣਗੇ ਵੀ ਯਾਰ ਤੂੰ ਆਪ ਨਹੀਂ ਨਿਊਟ੍ਰੀਸ਼ਨ ਲੈਂਦਾ। ਨਹੀਂ ਬਾਈ, ਮੇਰਾ ਵੀ ਚਾਲੂ ਆ, ਪਰ ਮੇਰਾ ਮੇਰਾ ਕੋਚ ਹੋਰ ਆ, ਬਹੁਤ ਵਧੀਆ, ਉਹ ਵੀ ਬਾਈ ਇਨਸਾਨ ਆ, ਇਹ ਵੀ ਆਪਣਾ ਭਰਾ। ਤੇ ਆਪਾਂ ਬਾਰਾਂ ਤੇਰਾਂ ਦਿਨਾਂ ਵਿੱਚ ਦੀ ਪੰਜ ਕਿਲੋ weight ਘਟਾ ਲਿਆ। ਤੇ ਆਜੋ ਮਿੱਤਰੋ, ਬਾਈ ਰਿੰਕੂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਮਿੱਤਰੋ, ਆਪਾਂ ਐਂਟਰ ਹੋ ਗਏ ਆ ਤੇ ਇੱਥੇ ਇਹ ਬਾਈ ਕੋਲੇ ਜਿਹੜੇ ਭਰਾ ਬੈਠੇ ਆ, ਇਹ ਕਹਿੰਦੇ ਵੀ ਅਸੀਂ ਜਮਾਂ ਜ਼ਿੰਦਗੀ ਤੋਂ ਹਾਰ ਚੁੱਕੇ ਸੀਗੇ ਤੇ ਹੁਣ ਇਹਨਾਂ ਨੇ ਨਵੀਂ ਜ਼ਿੰਦਗੀ ਚੁਣੀ ਆ ਆਪਦੀ। ਇੱਕ ਹੋਰ ਗੱਲ ਆ, ਵੀਡੀਓ ਸਾਰੀ ਧਿਆਨ ਨਾਲ ਸੁਣਿਓ। ਇੱਕ ਤੁਹਾਨੂੰ ਆਪਾਂ ਨਾ ਇਹੋ ਜਿਹੀ ਕੁੜੀ ਮਿਲਾਵਾਂਗੇ ਜਿਹਦੀ ਉਮਰ ਬਹੁਤ ਛੋਟੀ ਆ, ਤੇਈ ਚੌਵੀ ਸਾਲ ਉਮਰ ਆ, ਤੇ ਮਹਾਰਾਜ ਨੂੰ ਪਿਆਰੀ ਹੋਣ ਦੇ ਕਿਨਾਰੇ ਸੀਗੀ, ਤੇ ਦੂਹਰੀ ਯਾਰ ਜ਼ਿੰਦਗੀ ਇਹ ਬਾਈ ਨੇ ਦਿੱਤੀ ਹੈ ਇਹਨੂੰ। ਤੇ ਆਪਾਂ ਕੱਲੇ ਕੱਲੇ ਬਾਈ ਤੋਂ ਸਾਰੀ ਪਹਿਲਾਂ ਕਹਾਣੀ ਪੁੱਛਦੇ ਆਂ, ਉਦੋਂ ਬਾਅਦ ਆਪਾਂ ਬਾਈ ਰਿੰਕੂ ਕੋਲੇ ਜਾਵਾਂਗੇ। ਬਾਈ, ਕਿੰਨਾ weight ਸੀ ਤੁਹਾਡਾ?
ਮੇਰਾ ਇੱਕ ਕੁਆਂਟਲ ਇੱਕ ਕਿਲੋ ਸੱਤ ਸੌ ਗ੍ਰਾਮ।
ਕਿੰਨਾ ਚਿਰ ਹੋ ਗਿਆ ਹੁਣ ਤੁਹਾਨੂੰ ਡਾਈਟ ਪਲਾਨ ਲੈਂਦਿਆਂ ਨੂੰ?
ਮੈਨੂੰ ਹੁਣ ਉਹ ਚਾਰ ਸਾਲ ਹੋ ਗਏ।
ਤੇ ਹੁਣ ਕਿੰਨਾ ਹੋ ਗਿਆ?
ਹੁਣ ਮੇਰਾ ਇਹ ਮਤਲਬ ਹੈਗਾ ਪਝੱਤਰ ਕਿਲੋ weight।
ਠੀਕ ਹੈ ਜੀ। ਤੁਹਾਡਾ ਜੀ?
ਮੈਂ ਜਗਦੀਸ਼ ਸਿੰਘ, ਗਿੱਦੜਬਾਹੇ ਦੇ ਰਹਿਣ ਵਾਲੇ ਹਾਂ ਜੀ ਅਸੀਂ। ਮੇਰਾ weight ਦੋ ਅਪ੍ਰੈਲ ਨੂੰ, ਅੱਜ ਤੋਂ ਤਿੰਨ ਮਹੀਨਿਆਂ ਦੇ ਵਿੱਚ ਮੈਂ ਸੋਲਾਂ ਕਿਲੋ weight ਘਟਾ ਚੁੱਕਿਆ, ਜੋ ਕਿ ਮੈਂ ਗੋਡਿਆਂ ਤੋਂ ਜਮਾਂ ਰਹਿ ਚੁੱਕਿਆ ਸੀ।
ਹੂੰ
ਅਤੇ ਮੇਰਾ ਬੇ ਭਤੀਜਾ, ਇਹਨੇ ਸਤਾਈ ਕਿਲੋ weight ਲੈਸ ਕੀਤਾ। ਇਹਦੇ ਕਰਕੇ ਇਹ ਬੰਦਾ ਮੈਨੂੰ, ਇਹ ਬੇਟਾ ਮੇਰਾ ਭਤੀਜਾ ਲੈ ਕੇ ਆਇਆ। ਜਦੋਂ ਦਾ ਮੈਂ ਆਇਆ ਉਸ ਦਿਨ ਤੋਂ ਰੋਜ਼ ਦਾ ਵਜਨ ਮੇਰਾ ਤਿੰਨ ਸੌ ਗ੍ਰਾਮ ਘਟਦਾ, ਚਾਰ ਸੌ ਗ੍ਰਾਮ ਡੇਲੀ ਦਾ ਵਜਨ ਘਟ ਰਿਹਾ, ਜਾਣੀ ਕਿ ਮੈਨੂੰ ਆਪਦੇ ਆਪ ਨੂੰ ਪਤਾ ਲੱਗਦਾ ਵੀ ਮੈਨੂੰ ਜ਼ਿੰਦਗੀ ਬਹੁਤ ਹੀ ਵਧੀਆ ਮਿਲ ਗਈ। ਜਿੱਥੇ ਮੈਥੋਂ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ ਸੀ, ਹੁਣ ਮੈਂ ਸਾਰੇ ਸ਼ਹਿਰ ਦਾ ਭੱਜ ਕੇ ਗੇੜਾ ਲਾ ਦਿੰਦਾ, ਇੰਨਾ ਕੁ ਮੈਂ ਤੰਦਰੁਸਤੀ ਮਿਲ ਗਈ ਮੈਨੂੰ। ਅਤੇ ਮੈਂ ਇਸ ਕਰਕੇ ਬਹੁਤ ਬਹੁਤ ਰਿੰਕੂ ਜੀ ਦਾ ਧੰਨਵਾਦ ਕਰਦਾ, ਜਿਹੜਾ ਬੰਦਾ ਸਾਰਿਆਂ ਨੂੰ ਜ਼ਿੰਦਗੀ ਬਹੁਤ ਵਧੀਆ ਜ਼ਿੰਦਗੀ ਦੇ ਰਿਹਾ।
ਬਾਈ, ਤੇਰਾ ਆਪਦਾ ਕਿੰਨਾ weight ਸੀ? ਭੈਣ ਦੀ ਬਾਈ ਜਿਹੜੀ ਉਹ ਉਹ ਸਾਡੀ ਭੈਣ ਆ, ਆਪਦੀ ਕੁੜੀ ਆ, ਘਰ ਦੀ ਕੁੜੀ ਆ, ਉਹ ਸਾਡੀ ਮੇਰੀ ਭੈਣ ਆ। ਵਿੱਚ ਆਏ ਨਾ ਹੁਣ ਕਈ ਆਖੀ ਜਾਏ ਕਿਵੇਂ ਭੈਣ ਆ, ਧਰਮ ਦੀ ਭੈਣ ਆ ਆਪਣੀ, ਕਿਉਂਕਿ ਇਹ ਸਾਡੇ ਆਪ ਦੇ ਪਿੰਡਾਂ ਦੀ ਕੁੜੀ ਆ। ਪਹਿਲਾਂ ਤੋਂ ਮੰਨ ਕੇ ਚੱਲ ਸਾਡੀ ਗੱਲ ਫੋਨ ਤੇ ਹੁੰਦੀ ਰਹਿੰਦੀ ਆ। ਭੈਣ ਨੇ ਆਪਦੀ ਸਾਰੀ ਜ਼ਿੰਦਗੀ ਦਾ ਚਾਨਣਾ ਮੇਰੇ ਕੋਲੇ ਪਾਇਆ। ਅੱਜ ਤੁਹਾਨੂੰ ਵਿਦ ਮੋਬਾਈਲ ਵੀਡੀਓ ਸਾਰਾ ਦੱਸੂਗੀ। ਪਹਿਲਾਂ ਬਾਈ ਰਿੰਕੂ ਤੋਂ ਪੁੱਛ ਗਏ, ਬਾਈ ਤੂੰ ਆਪਦਾ ਕਿੰਨਾ ਵਜਨ ਘਟਾਇਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਕੁਮਾਰ ਹੈ। ਮੇਰੇ ਕਰਿਆਨੇ ਦੀ ਦੁਕਾਨ ਆ ਹੋਲਸੇਲ ਦੀ।
ਹੂੰ
ਬੈਠਣ ਦੇ ਕਾਰਨ ਮੇਰਾ ਕੁਆਂਟਲ weight ਸੀਗਾ, ਪੰਜਾਹ ਇੰਚ ਮੇਰਾ ਪੇਟ ਸੀਗਾ।
ਹੂੰ
ਮੈਂ ਆਪਣਾ ਪੱਚੀ ਕਿਲੋ weight, ਚੌਦਾਂ ਇੰਚ ਪੇਟ ਘਟਾਇਆ ਪਹਿਲਾਂ ਔਰ ਮੈਨੂੰ ਇੱਕ ਨਵੀਂ ਜ਼ਿੰਦਗੀ ਮਿਲੀ।
ਹੂੰ ਹੂੰ
ਅੱਜ ਮੈਨੂੰ ਅਠਤਾਲੀਵਾਂ ਸਾਲ ਲੱਗਿਆ, ਆਪਣੇ ਆਪ ਨੂੰ ਬਹੁਤ ਬੈਟਰ ਫੀਲ ਕਰਦਾ। ਜਦੋਂ ਮੈਨੂੰ ਵਧੀਆ ਲੱਗਿਆ ਤਾਂ ਮੈਂ ਇਸ ਸਿਸਟਮ ਨੂੰ ਸ਼ੁਰੂ ਕੀਤਾ ਔਰ ਲੋਕਾਂ ਦੀ ਹੈਲਪ ਕਰਨੀ ਸ਼ੁਰੂ ਕੀਤੀ।
ਹੂੰ
ਇਧਰ ਸਤੀਸ਼ ਜੀ ਹੈ, ਜਿਨ੍ਹਾਂ ਨੇ ਆਪਣਾ ਮੇਰੇ ਕੋਲ ਆ ਕੇ weight loss ਕੀਤਾ।
ਕਿੰਨਾ ਘਟਾਇਆ ਜੀ ਤੁਸੀਂ ਵੇਟ?
ਮੇਰਾ ਨਾਮ ਸਤੀਸ਼ ਕੁਮਾਰ ਹੈ, ਆਪਣੀ ਪੰਜਾਬ ਬੁੱਕ ਸੈਂਟਰ ਇਹਨਾਂ ਦੇ ਫਰਮ ਦੀ ਦੁਕਾਨ ਹੈ ਅਤੇ ਮੇਰਾ ਹੁਣ ਤੱਕ ਛੱਬੀ ਕਿਲੋ weight lose ਹੋਇਆ ਰਿੰਕੂ ਜੀ ਕੋਲੇ ਆ ਕੇ।
ਹੂੰ
ਐਵੇਂ ਕਹੀਏ ਅਸੀਂ ਬਹੁਤ ਛੇ ਮਹੀਨਿਆਂ ਦੇ ਵਿੱਚ ਮੈਂ ਛੱਬੀ ਕਿਲੋ weight lose ਕੀਤਾ, ਪੂਰੇ ਫਿੱਟ ਮਹਿਸੂਸ ਕਰਦੇ ਹਾਂ।
ਇੱਕ ਇੱਕ ਗੱਲ ਤਾਂ ਹੈਗੀ ਬਾਈ, weight ਵੀ ਘਟਾਇਆ, ਨਾਲ ਨਾਲ ਆਪਦੀਆਂ ਦੁਕਾਨਾਂ ਦੀ ਵੀ ਮਸ਼ਹੂਰੀ ਜੀ ਕਰੀ ਜਾਂਦੇ ਵੀ ਸਾਡੇ ਕੋਲੇ ਉਹ ਕੰਮ ਤੇ ਵੀ ਆ ਜਾਓ। ਤੇ ਹੁਣ ਬਾਈ ਆਪਾਂ ਆਪਣੀ ਭੈਣ ਨਾਲ ਸਾਰੀ ਗੱਲਬਾਤ ਕਰਦੇ ਆ।
ਰਕੇਸ਼, ਰਕੇਸ਼ ਜੀ
ਅੱਛਾ, ਤੇ ਤੁਸੀਂ ਕਿੰਨਾ weight ਘਟਾਇਆ ਜੀ?
ਨਾਮ ਨਾਮ ਨਾਮ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, ਮੇਰਾ ਫਾਸਟ ਫੂਡ ਦਾ ਕੰਮ ਹੈ। ਮੈਂ ਹੁਣ
ਤੇਰਾ ਤਾਂ weight ਵਧਣਾ ਹੀ ਸੀਗਾ, ਤੂੰ ਤਾਂ ਨਿੱਤ ਫਾਸਟ ਫੂਡ ਖਾਂਦਾ ਸੀ ਹਨਾ।
ਮੇਰਾ ਇਸ ਟਾਈਮ ਤੇਈ ਕਿਲੋ weight ਘਟਿਆ ਜੀ ਰਿੰਕੂ ਜੀਆਂ ਕੋਲ ਆ ਕੇ, ਮੇਰਾ ਤਿੰਨ ਮਹੀਨਿਆਂ 'ਚ ਜੀ।
ਕਿੰਨੇ ਟਾਈਮ 'ਚ? ਠੀਕ ਆ ਬਾਈ ਰਿੰਕੂ, ਇੱਕ ਗੱਲ ਹੋਰ ਦੱਸ ਯਾਰ ਬਈ, ਜਿਵੇਂ ਹੁਣ ਮੈਂ ਆਪ ਵੀ ਮੈਂ ਡਾਈਟ ਪਲਾਨ ਲੈਣਾ, ਤੇ ਜਿਹੜਾ ਤੁਹਾਡਾ ਡਾਈਟ ਪਲਾਨ ਆ ਇਹਦੇ 'ਚ ਕਿਤੇ ਇਹ ਤਾਂ ਨਹੀਂ ਵੀ ਤੁਸੀਂ ਰੋਟੀ ਜਮਾਂ ਹੀ ਛਡਾਉਣੇ ਆ?
ਨਹੀਂ ਵੀਰ ਜੀ, ਅਸੀਂ ਰੋਟੀ ਛੁਡਾਉਂਦੇ ਨਹੀਂ। ਅਸੀਂ ਰੋਟੀ ਰੋਟੀ 'ਚ ਖਾਣਾ ਪੀਣਾ ਕੀ ਖਾਣਾ ਹੈਗਾ, ਰੋਟੀ ਕਿਵੇਂ ਖਾਣੀ ਹੈ, ਕਿਵੇਂ ਡਾਈਜੈਸਟ ਕਰਨੀ ਹੈ, ਕਿਹੜੀ ਕਿਹੜੀ ਚੀਜ਼ ਆਪਾਂ ਐਡ ਕਰਨੀ ਹੈ, ਔਰ ਇਹ ਸਾਰਾ ਕੁਝ ਸਿਖਾਉਂਦੇ ਹਾਂ, ਛੁਡਾਉਂਦੇ ਕੁਛ ਨਹੀਂ ਹੈ।
ਹੂੰ ਤੂੰ ਆ ਜਾ ਗੁੱਡੀ। ਠੀਕ ਆ।
ਅਸੀਂ ਦਿਨ 'ਚ ਚਾਰ ਵਾਰ, ਪੰਜ ਵਾਰ, ਛੇ ਵਾਰ ਖਾਣ ਨੂੰ ਦਿੰਦੇ ਹਾਂ। ਹਾਲਾਂਕਿ ਐਨਰਜੀ ਲੈਵਲ ਬਿਲਡ ਹੁੰਦਾ ਹੈ। ਜਦੋਂ ਐਨਰਜੀ ਲੈਵਲ ਬਿਲਡ ਹੁੰਦਾ, ਬੰਦੇ 'ਚ ਕੰਮ ਕਰਨ ਦੀ ਸ਼ਮਤਾ ਵੱਧਦੀ ਹੈ, ਤਾਂ ਜਾ ਕੇ ਕਿਤੇ weight loss ਹੁੰਦਾ ਹੈਗਾ।
ਹੂੰ
ਇਹ ਨਹੀਂ ਵੀ ਭੁੱਖੇ ਰਹਿ ਕੇ ਹੁੰਦਾ ਹੈ।
ਜਾਣੀ ਠੀਕ ਆ ਬਈ, ਜਾਣੀ ਜਿਹੜਾ ਖਾਣਾ ਉਹਦੀ ਤਬਦੀਲੀ ਕਰਦੇ ਆ।
ਤਬਦੀਲੀ ਕਰਦੇ ਆ, ਖਾਣੇ ਦਾ ਥੋੜ੍ਹਾ ਚੇਂਜ ਕਰਦੇ ਆ, ਨਿਊਟ੍ਰੀਸ਼ਨ ਵਾਲਾ ਖਾਣਾ ਦਿੰਦੇ ਆ ਜਿਹਦੇ ਵਿੱਚ ਪੌਸ਼ਟਿਕ ਤੱਤ ਹੋਣ।
ਹੂੰ
ਆਪਣੀ ਬਾਡੀ ਨੂੰ ਪੌਸ਼ਟਿਕ ਤੱਤਾਂ ਦੀ ਜ਼ਰੂਰਤ ਹੈ, ਨਾ ਕਿ ਖਾਣੇ ਦੀ ਜ਼ਰੂਰਤ ਹੈ।
ਇਹ ਗੱਲਾਂ ਬਈ ਮੈਂ ਐਂ ਦੱਸਦਾ, ਮੈਨੂੰ ਤਕਰੀਬਨ ਸਾਰਾ ਪਤਾ, ਮੇਰਾ ਆਪਦਾ ਵੀ weight ਘਟੀ ਜਾਂਦਾ, ਮੈਂ ਪੰਜ ਕਿਲੋ weight ਆਪ ਘਟਾਇਆ। ਇਹ ਮੈਂ ਗੱਲਾਂ ਪਤਾ ਕਾਹਤੋਂ ਦੱਸ ਰਿਹਾ, ਕਿਉਂਕਿ ਜਿਹੜੇ ਆਦੇ ਹੁੰਦੇ ਜਿਹੜੇ ਨੂੰ ਕਿਸੇ ਨੂੰ ਵੀ ਭਰਾ ਨੂੰ ਜਾਂ ਭੈਣ ਨੂੰ ਦੁੱਖ ਲੱਗਿਆ, ਉਹ ਆਪਦਾ ਦੁੱਖ ਆਪ ਜਾਣਦਾ। ਤੇ ਇਹ ਬਾਈ ਦੇ ਮੈਂ ਮੂੰਹੋਂ ਤਾਂ ਕਵਾਇਆ ਵੀ ਕਈ ਨਾ ਅਫਵਾਹਾਂ ਆਪਣੇ ਪੰਜਾਬ 'ਚ ਬਈ ਰੋਟੀ ਨਹੀਂ ਖਾਣ ਦਿੰਦੇ, ਉਹ ਐਂ ਨਹੀਂ ਕਰਨ ਦਿੰਦੇ, ਉਹ ਸਭ ਕੁਛ ਬਈ ਰੋਟੀ ਟੁੱਕ ਤੁਸੀਂ ਉਵੇਂ ਹੀ ਖਾਓਗੇ, ਪਰ ਥੋੜ੍ਹਾ ਜਿਹਾ ਉਹਦਾ ਸਮਾਂ ਬਦਲਣਾ ਪੈਂਦਾ।
ਖਾਣਾ ਪੀਣਾ ਬਦਲ।
ਹਾਂ, ਇਹ ਨਹੀਂ ਬਈ ਤੁਸੀਂ ਆਪਾਂ ਦੋ ਕਿਲੋ ਜਲੇਬੀਆਂ ਖਾ ਲਈਆਂ ਜਾਂ ਕਿਲੋ ਚਿਕਨ ਖਾ ਲਿਆ, ਉਹ ਚੀਜ਼ਾਂ ਉਹ ਤੁਹਾਨੂੰ ਦੱਸਣਗੇ ਕਿਹੜੀ ਮਾਤਰਾ ਨਾਲ। ਬਾਈ ਦਾ ਆਪਾਂ ਚੱਲਦੀ ਵੀਡੀਓ 'ਚ ਨੰਬਰ ਦਿੱਤਾ, ਤੁਸੀਂ ਉਹ ਨੰਬਰ 'ਤੇ ਬਾਈ ਹੋਰਾਂ ਨਾਲ ਕੰਟੈਕਟ ਕਰੋਗੇ। ਜਿਹੜੀ ਆਹ ਗੁੜੀਆ ਦੀ ਕਹਾਣੀ ਆ, ਇੱਥੇ ਆ ਜਾ ਭੈਣੇ। ਇਹ ਬਾਈ ਬਹੁਤ ਮੰਨ ਸਤਿ ਸ਼੍ਰੀ ਅਕਾਲ। ਇਹ ਭੈਣ ਨੂੰ ਨਾ ਬਲੱਡ ਕੈਂਸਰ ਸੀ, ਬਹੁਤ ਨਾਮਰਾਦ ਬਿਮਾਰੀ ਆ, ਤੇ ਇਹ ਉਹ ਕੈਂਸਰ ਤੋਂ ਵੀ ਵੀ ਮੰਨ ਕੇ ਚੱਲੋ ਜਮਾਂ ਓਕੇ ਰਿਪੋਰਟ ਹੋ ਗਈ, weight ਵੀ ਘਟਾ ਲਿਆ, ਤੇ ਅੱਜ ਇਹਦੇ ਚਿਹਰੇ ਤੇ ਗਲੋ ਵੀ ਆ, ਤੇ ਇਹ ਇੱਕ ਵਧੀਆ ਜ਼ਿੰਦਗੀ ਜਿਉਂਦੀ ਆ। ਆਹ ਲੈ ਭੈਣੇ, ਪਹਿਲਾਂ ਮਾਈਕ ਲਾ ਲਾ ਤੂੰ।
ਹਾਂਜੀ ਬਾਈ ਜੀ।
ਆਈਂ ਫੜ ਲਓਗੇ?
ਓਕੇ, ਹਾਂਜੀ।
ਅੱਛਾ, ਤੁਸੀਂ ਐਂ ਦੱਸੋ ਬਈ ਤੁਹਾਡਾ weight ਕਿੰਨਾ ਸੀ?
ਬਾਈ ਜੀ, weight actual ਦੇ ਵਿੱਚ ਜਿੱਦਾਂ ਸਾਰੀਆਂ ਲੇਡੀਜ਼ ਵੀ ਵੀਰੇ ਦੀਆਂ ਵੀਡੀਓ ਦੇਖਦੀਆਂ, ਤਾਂ ਮੇਨ ਮੇਰਾ ਜੋ ਮੈਸੇਜਸ ਆ ਉਹ ਲੇਡੀਜ਼ ਨੂੰ ਆ, ਕਿਉਂਕਿ ਜੈਂਟਸ ਦੇ ਮੁਕਾਬਲੇ ਲੇਡੀਜ਼ ਦਾ weight ਜ਼ਿਆਦਾ।
ਹਾਂਜੀ।
Weight ਕਿਉਂ ਵੱਧਦਾ? ਇੱਕ ਹਾਰਮੋਨਸ ਇਨਬੈਲੈਂਸ ਹੋਣ ਕਰਕੇ, ਠੀਕ ਹੈ।
ਹੂੰ।
ਸਪੈਸ਼ਲੀ ਜਦੋਂ ਆਪਣੇ ਹਾਰਮੋਨਸ ਇਨਬੈਲੈਂਸ ਹੁੰਦੇ ਆ ਜੀ, ਤਾਂ ਆਪਣਾ weight ਆ ਜੋ ਅਪ ਹੋਣਾ ਸਟਾਰਟ ਹੋ ਜਾਂਦਾ, ਜਿਹਦੇ ਕਰਕੇ ਮੰਨ ਕੇ ਚਲੋ ਵੀ ਜੋ ਤੁਹਾਡੀ ਬਾਡੀ ਆ ਉਹ ਅਨਸ਼ੇਪ ਹੋਣੀ ਸਟਾਰਟ ਹੋ ਜਾਂਦੀ ਆ, because of ਤੁਹਾਡੀ ਨੌਲੇਜ, ਤੁਹਾਡਾ ਰਹਿਣ ਸਹਿਣ, ਤੁਹਾਡੀਆਂ ਹੈਬਿਟਸ। ਤਾਂ ਸੇਮ ਇਹੀ ਪ੍ਰੋਸੈਸ ਬਾਈ ਜੀ ਮੇਰੇ ਨਾਲ ਹੋਇਆ, ਕਿਉਂਕਿ ਮੇਰੇ ਹਾਰਮੋਨਸ ਇਨਬੈਲੈਂਸ ਹੋਏ ਬਹੁਤ ਛੋਟੀ ਏਜ ਦੇ ਵਿੱਚ। ਤਾਂ ਉੱਥੋਂ
ਪਹਿਲਾਂ ਨਿੱਕੀ ਹੁੰਦੀ ਬਰਗਰ ਗੋਲ ਗੱਪੇ ਵਾਲੇ ਖਾਂਦੀ ਹੋਈ।
ਨਹੀਂ, ਹਾਂ, ਚਲੋ ਇਹ ਚੀਜ਼ ਵੀ ਕਹਿ ਸਕਦੇ ਹਾਂ, ਬਟ ਇਹ ਚੀਜ਼ ਹੁੰਦਾ ਵੀ ਹਾਂ, ਗੁੱਡ ਹੈਬਿਟਸ ਤਾਂ ਜੇ ਆਪਾਂ ਰੱਖਾਂਗੇ ਬਾਈ ਜੀ, ਉਹ ਚੀਜ਼ ਦਾ ਤਾਂ ਵੇਖੋ ਵੀ ਰੀਸ ਹੀ ਨਹੀਂ ਆ, ਹਨਾ।
ਹੂੰ।
ਬਟ ਜੇ ਆਪਾਂ ਅਨਹੈਲਦੀ ਡਾਈਟ ਲਵਾਂਗੇ ਤਾਂ ਉਹਦਾ ਰਿਜ਼ਲਟ ਵੀ ਅਨਹੈਲਦੀ ਹੀ ਆਵੇਗਾ। ਜੇ ਆਪਣੀ ਡਾਈਟ ਗੁੱਡ ਨਹੀਂ ਆ, ਆਪਾਂ ਬਹੁਤ ਫਾਸਟ ਫੂਡ ਖਾਂਦੇ ਹਾਂ ਜਾਂ ਆਪਾਂ ਬਾਹਰਲੀਆਂ ਚੀਜ਼ਾਂ ਨੂੰ ਯੂਜ਼ ਕਰਦੇ ਹਾਂ, ਤਾਂ ਭੁੱਲ ਜਾਓ ਵੀ ਤੁਹਾਡੇ 'ਚ ਫਿਟਨੈਸ ਨਾਮ ਦੀ ਚੀਜ਼ ਆਊਗੀ, ਠੀਕ ਹੈ ਜੀ। ਬਾਕੀ ਮੇਰਾ ਨਾਮ ਜੀ ਐਡਵੋਕੇਟ ਸਿਮਰਨ ਸ਼ਰਮਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ, ਠੀਕ ਹੈ। ਤਾਂ ਇੰਨੀ ਕੁ ਜ਼ਿਆਦਾ ਸੀਰੀਅਸ ਪ੍ਰੋਬਲਮ ਹੋ ਗਈ ਸੀ ਜੀ ਉੱਨੀ ਸਾਲ ਦੀ ਉਮਰ ਦੇ ਵਿੱਚ ਬਾਈ ਜੀ ਬਲੱਡ ਕੈਂਸਰ ਹੋ ਗਿਆ ਸੀ। ਪੰਜਾਬ ਦਾ ਕੋਈ ਵੀ ਹੌਸਪੀਟਲ।
ਜਦੋਂ ਭੈਣੇ ਤੈਨੂੰ ਕੈਂਸਰ ਹੋਇਆ ਹਨਾ, ਬਲੱਡ ਟਿਊਮਰ ਕਹਿ ਲਓ, ਕੈਂਸਰ, ਆਪਾਂ ਪੰਜਾਬੀ ਦਾ ਸ਼ਬਦ ਹੀ ਵਰਤਾਂਗੇ ਕਿਉਂਕਿ ਆਪਣੀ ਵੀਡੀਓ ਪੰਜਾਬੀ ਦੇਸੀ ਜੱਟ ਬਾਹਲੀ ਪਸੰਦ ਕਰਦੇ।
ਜੀ ਜੀ ਹੂੰ ਹੂੰ ਜੀ ਜੀ ਹੂੰ ਹੂੰ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਉਦੋਂ ਕਿਤੇ ਐਂ ਲੱਗਿਆ ਵੀ ਮੈਂ ਹੁਣ ਤਾਂ ਨਹੀਂ ਬਚਦੀ, ਢੇਰੀ ਜਿਹੀ ਢਾਲੀ ਸੀ?
ਬਾਈ ਜੀ, ਮੰਨ ਕੇ ਚੱਲੋ ਵੀ ਦੇਖੋ ਆਪਣਾ ਜੋ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਹਨਾ।
ਹਾਂਜੀ।
ਤਾਂ ਮੈਂ ਪਰਮਾਤਮਾ ਦੀ ਗਵਾਹੀ, ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਇਸ ਟਾਈਮ ਤੁਹਾਨੂੰ ਖੜ੍ਹ ਕੇ ਦੱਸਦੀ ਹਾਂ ਵੀ ਜੋ ਮੇਰੀ ਕੰਡੀਸ਼ਨ ਸੀ ਇੱਕ ਬੈੱਡ ਰੈਸਟ ਦੀ ਸੀ। ਦੋ ਸਾਲ ਬਾਈ ਜੀ ਮੈਂ ਇੱਕ ਰੂਮ ਦੇ ਵਿੱਚੋਂ ਬਾਹਰ ਨਿਕਲ ਕੇ ਨਹੀਂ ਦੇਖਿਆ ਸੀ ਵੀ ਦੁਨੀਆ ਕਿੱਥੇ ਹੈਗੀ ਆ, ਕਿੱਥੇ ਵੱਸਦੀ ਆ। ਪ੍ਰੋਪਰ ਬੈੱਡ ਰੈਸਟ 'ਤੇ ਹੋ ਗਈ ਸੀਗੀ, ਸਾਰੀ ਬੋਡੀ ਗਿਲਟਿਆਂ ਨਾਲ ਭਰ ਗਈ ਸੀ, ਠੀਕ ਹੈ ਜੀ। ਜਿਹਦੇ ਨਾਲ ਮੰਨ ਕੇ ਚਲੋ ਵੀ ਇੱਕ ਜੋ ਨਿਊਟ੍ਰੀਸ਼ਨ ਆ ਨਾ, ਨਿਊਟ੍ਰੀਸ਼ਨ ਬਹੁਤ ਲੋਕ ਕਹਿ ਦਿੰਦੇ ਆ ਜੀ ਸਾਈਡ ਇਫੈਕਟ ਹੋ ਜਾਊਗਾ, ਤਾਂ ਜਦੋਂ ਛੱਡਾਂਗੇ ਓਵਰਵੇਟ ਹੋ ਜਾਂਗੇ। ਬਿਲਕੁਲ ਇੱਦਾਂ ਦੀਆਂ ਕੋਈ ਗੱਲਾਂ ਨਹੀਂ ਜੀ, ਇਹ ਸਾਰੀਆਂ ਅਫਵਾਹਾਂ ਨੇ, ਕਿਉਂਕਿ ਲੇਕ ਆਫ ਨੌਲੇਜ। ਜੇ ਤੁਸੀਂ ਇੱਕ ਕੁਦਰਤੀ ਚੀਜ਼ ਨਾਲ ਜੁੜਦੇ ਹੋ, ਪਹਿਲਾਂ ਤਾਂ ਬਾਈ ਜੀ ਪਤਾ ਹੀ ਨਹੀਂ ਕਿਸੇ ਨੂੰ ਨਿਊਟ੍ਰੀਸ਼ਨ ਹੈ ਕੀ। ਨਿਊਟ੍ਰੀਸ਼ਨ ਕੀ ਹੁੰਦਾ? ਨਿਊਟ੍ਰੀਸ਼ਨ ਇੱਕ ਨੈਚੁਰਲ ਖਾਣਾ ਆ, ਇੱਕ ਨੈਚੁਰਲ ਡਾਈਟ ਆ ਜੀ, ਜਿਹਦੇ ਨਾਲ ਆਪਾਂ ਪਲੱਗ ਆਊਟ ਹੁੰਦੇ ਆ, ਜੋ ਇੱਕ ਪਲਾਂਟ ਬੇਸਡ ਸੀਡਸ ਨੇ। ਤਾਂ ਉਹ ਚੀਜ਼ ਨੂੰ ਆਪਣੀ ਡਾਈਟ ਦੇ ਵਿੱਚ ਲੈ ਕੇ ਆਵੋ। ਤਾਂ ਬਾਈ ਜੀ ਮੈਡੀਸਿਨ ਇਲਾਜ ਨਹੀਂ ਆ। ਆਪਾਂ ਨੋਰਮਲੀ ਆਪਾਂ ਨੂੰ ਕੋਈ ਪ੍ਰੋਬਲਮ ਹੋ ਜਾਂਦੀ ਆ, ਆਪਾਂ ਕਹਿ ਦਿੰਦੇ ਹਾਂ ਵੀ ਮੈਡੀਸਿਨ ਲੈ ਲਓ, ਬੈਸਟ ਡਾਕਟਰ ਕੋਲੇ ਚਲੇ ਜਾਓ। ਡਾਕਟਰ ਕਿਸੇ ਵੀ ਬਿਮਾਰੀ ਦਾ ਇਲਾਜ ਨਹੀਂ ਆ। ਹਾਂ, ਜੇ ਤੁਹਾਡਾ ਖਾਣਾ ਗੁੱਡ ਆ, ਤੁਸੀਂ ਆਪਣੀਆਂ ਹੈਬਿਟਸ ਨੂੰ ਚੇਂਜ ਕਰ ਲਓਗੇ, ਆਪਣੀਆਂ ਆਦਤਾਂ ਨੂੰ ਸੁਧਾਰ ਲਓਗੇ, ਤਾਂ ਬਾਈ ਕੁਛ ਵੀ ਹੋ ਸਕਦਾ। ਅਤੇ ਮੈਂ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਖੜ੍ਹੀ ਹਾਂ ਅਤੇ ਮੇਰਾ ਰਿਜ਼ਲਟ ਆਇਆ, ਨਿਊਟ੍ਰੀਸ਼ਨ ਦੇ ਕਰਕੇ ਆਇਆ, ਆਪਦੀ ਆਦਤਾਂ ਚੇਂਜ ਕੀਤੀਆਂ। ਇਹ ਨਹੀਂ ਹੈ ਕਿ ਬਈ ਮਹੀਨੇ ਦੇ ਵਿੱਚ ਹੀ ਰਿਜ਼ਲਟ ਮਿਲਣ ਲੱਗ ਜੂ, ਕਿਉਂਕਿ ਬਾਡੀ ਟੂ ਬਾਡੀ ਰਿਜ਼ਲਟ ਆਉਂਦਾ ਆ ਜੀ। ਇੱਦਾਂ ਦੀ ਗੱਲ ਨਹੀਂ ਆ ਕਿ ਆਪਾਂ ਇੱਕ ਮੰਥ ਯੂਜ਼ ਕਰ ਲਿਆ ਤਾਂ ਬਾਅਦ ਦੇ ਵਿੱਚ ਜੇ ਛੱਡਾਂਗੇ, ਉਹੀ ਬੈਡ ਹੈਬਿਟਸ ਨੂੰ ਲੈ ਕੇ ਆਵਾਂਗੇ, ਤਾਂ ਦੁਨੀਆ ਦੀ ਕੋਈ ਚੀਜ਼ ਲੈ ਲਓ, ਉਹ ਸੁਧਾਰ ਨਹੀਂ ਕਰ ਸਕੇਗੀ। ਸਾਰਿਆਂ ਨਾਲੋਂ ਪਹਿਲਾਂ ਜੀ ਆਪਣੇ ਆਪ ਨੂੰ ਚੇਂਜ ਕਰੋ। ਬਾਕੀ ਜੇ ਮੰਨ ਕੇ ਚਲੋ ਵੀ ਆਪਾਂ ਫਾਸਟ ਫੂਡ 'ਤੇ, ਹੁਣ ਜਿਵੇਂ ਤੁਸੀਂ ਗੱਲ ਕੀਤੀ ਸਟਾਰਟਿੰਗ ਦੇ ਵਿੱਚ ਵੀ ਫਾਸਟ ਫੂਡ ਯੂਜ਼ ਕਰਦੇ ਹਾਂ, ਤਾਂ ਇਹ ਚੀਜ਼ ਨਹੀਂ ਹੁੰਦੀ। ਦੇਖੋ, ਖਾਓ, ਹਰ ਇੱਕ ਚੀਜ਼ ਖਾਓ, ਟੇਸਟ ਹਰ ਇੱਕ ਚੀਜ਼ ਕਰਨੀ ਚਾਹੀਦੀ ਆ, ਬਟ ਉਸ ਚੀਜ਼ ਨੂੰ ਹੈਬਿਟ ਨਾ ਬਣਾਓ। ਤਾਂ ਬਾਈ ਜੀ ਹੁਣ ਵੇਖੋ ਵੀ ਜੇ ਆਪਾਂ ਕੋਈ ਡੱਬਾ ਬੰਦ ਚੀਜ਼, ਹੁਣ ਮੰਨ ਕੇ ਚੱਲੋ ਮੈਂ ਤੁਹਾਨੂੰ ਦੱਸਦੀ ਹਾਂ, ਕਿੱਥੇ ਤਾਂ ਇੱਕ ਘਰ ਦਾ ਦੁੱਧ ਆ, ਕਿੱਥੇ ਕੋਕ ਦੀ ਬੋਤਲ, ਤਾਂ ਦੋਨਾਂ ਦਾ ਰਿਜ਼ਲਟ ਕਿਹਦਾ ਬਾਈ?
ਹੂੰ
ਕੋਕ ਦੀ ਬੋਤਲ ਦਾ ਰਿਜ਼ਲਟ ਹੈ ਕਿ ਦੁੱਧ ਦਾ? ਦੁੱਧ ਦੇ ਵਿੱਚੋਂ ਆਪਾਂ ਨੂੰ ਕੈਲਸ਼ੀਅਮ ਮਿਲੇਗੀ, ਤਾਂ ਜੇ ਕੋਕ ਦੀ ਬੋਤਲ ਪੀਵਾਂਗੇ ਤਾਂ ਬਾਈ ਉਹ ਡੱਬਾ ਬੰਦ ਆ।
ਹੂੰ ਸ਼ੂਗਰ ਹੀ ਮਿਲੂ ਉਹਦੇ ਤੋਂ।
ਹਾਂ, ਉਹਦੇ 'ਚ ਸ਼ੂਗਰ ਹੀ ਮਿਲੂਗਾ ਐਂਡ ਸਾਈਡ ਇਫੈਕਟ ਉਸ ਚੀਜ਼ਾਂ ਦੇ ਆ ਜੋ ਡੱਬਾ ਬੰਦ ਹੁੰਦੀਆਂ ਨੇ, ਜੋ ਆਪਾਂ ਬੜੇ ਚਾਅ ਨਾਲ ਖਾਂਦੇ ਹਾਂ, ਇੱਕ ਬ੍ਰੈਂਡ ਸਮਝ ਕੇ ਖਾਂਦੇ ਹਾਂ। ਤੇ ਆਪਣਾ ਯੂਥ ਆ ਬਾਈ ਕੁਪੋਸ਼ਣ ਦਾ ਸ਼ਿਕਾਰ ਹੋ ਰਿਹਾ, ਕਿਉਂਕਿ ਉਹ ਖਾਣਾ ਖਾ ਹੀ ਨਹੀਂ ਰਹੇ।
ਹੂੰ ਹੂੰ ਘਰ ਦੀ ਦਹੀਂ ਕਿਸੇ ਨੂੰ ਪਸੰਦ ਨਹੀਂ,
ਤੁਸੀਂ ਕਿਸੇ ਵੀ ਛੋਟੇ ਬੱਚੇ ਨੂੰ ਫੜ ਕੇ, ਹਾਂ ਤੁਸੀਂ ਹਾਂਜੀ ਕਿਸੇ ਵੀ ਛੋਟੇ ਬੱਚੇ ਨੂੰ ਪੁੱਛ ਲਓ ਕਿ ਘਰ ਦਾ ਕੀ ਖਾਣਾ, ਤੇ ਬਾਈ ਨਾਈਨਟੀਨ ਪਰਸੈਂਟ ਮੈਂ ਇਸ ਗੱਲ ਦੀ ਵਿਦ ਹਾਂ ਵਿਦ ਗਾਰੰਟੀ ਦੇ ਨਾਲ ਪੀਜ਼ਾ, ਜੋ ਵੀ ਬਰਗਰ ਹੁੰਦਾ, ਜੋ ਵੀ ਫਾਸਟ ਫੂਡ ਹੁੰਦਾ, ਉਹ ਮੰਗਣਗੇ।
ਪੀਜ਼ਾ ਮੰਗਣਗੇ।
ਮਾਂ ਪਿਓ ਲਿਆ ਕੇ ਦਿੰਦੇ ਆ ਬਾਈ ਜੀ। ਜੇ ਉਹਨਾਂ ਨੂੰ ਪੁੱਛਦੇ ਆ ਵੀ ਕਿਉਂ ਨਹੀਂ ਖਾਂਦੇ, ਤਾਂ ਉਹ ਕਹਿੰਦੇ ਜੀ ਘਰ ਦਾ ਖਾਣਾ ਨਹੀਂ ਖਾਂਦੇ, ਕਿਉਂਕਿ ਬਈ ਆਪਾਂ ਆਦਤਾਂ ਆਪ ਹੀ ਵਿਗਾੜੀਆਂ ਬੱਚਿਆਂ ਦੀਆਂ, ਹਨਾ। ਇਹ ਚੀਜ਼ ਹੁੰਦੀਆਂ ਮੇਨ।
ਹੂੰ
ਤੇ ਬਾਕੀ ਬਹੁਤ ਸੋਹਣਾ ਰਿਜ਼ਲਟ ਆ ਬਾਈ ਜੀ, ਇੰਨਾ ਕੁ ਵਧੀਆ ਖਾਣਾ ਸਰ ਦੀ ਬਦੌਲਤ ਰਿਜ਼ਲਟ ਆਇਆ ਜੀ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕਾਲਸ ਕਰੋ, ਹਨਾ। ਤਾਂ ਲੇਡੀ ਨੂੰ ਲੇਡੀਜ਼ ਨੂੰ ਸਪੈਸ਼ਲ ਮੇਰਾ ਇਹੀ ਮੈਸੇਜ ਆ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਬਹੁਤ ਵਧੀਆ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ ਹੋ।
ਮਿੱਤਰੋ, ਬਹੁਤ ਵਧੀਆ ਇੰਟਰਸਟਡ ਵਕੀਲ ਸਾਹਿਬ ਨੇ ਗੱਲਾਂ ਦੱਸੀਆਂ ਤੇ ਇਹ ਗੱਲਾਂ ਬਾਈ ਸਾਰੀਆਂ ਧਿਆਨ ਨਾਲ ਸੁਣਨ ਵਾਲੀਆਂ ਹਨਾ। ਤੇ ਬਾਕੀ ਇਹ ਕੋਈ ਆਏ ਨਹੀਂ ਬਈ ਕਿਸੇ ਦਾ ਜੇ weight ਜ਼ਿਆਦੇ ਆਪਾਂ ਉਹਦਾ ਹਨਾ ਮਜ਼ਾਕ ਬਣਾ ਲਈਏ। ਕਈ ਜਿਵੇਂ ਹੁਣ ਮੁੰਡਿਆਂ ਦੇ ਆਮ ਹੀ ਕੁਆਂਟਲ ਕੁਆਂਟਲ ਡੇਢ ਡੇਢ ਕੁਆਂਟਲ weight ਹੈਗੇ, ਪਰ ਨਹੀਂ, ਉਹਨਾਂ ਦੀ ਖੁਰਾਕ ਕੁਛ ਹੋਰ ਆ। ਜਿਹੜੀ ਤੁਸੀਂ ਕੋਈ ਵੀ ਖੁਰਾਕ ਖਾਂਦੇ ਆ, ਗਲਤ ਖਾਂਦੇ ਆ, ਉਹਦੇ ਨਾਲ ਕੋਈ ਬਿਮਾਰੀ ਪੈਦਾ ਹੁੰਦੀ ਆ। ਤੁਹਾਨੂੰ ਕਿਸੇ ਵਜ੍ਹਾ ਦੀ ਕੋਈ ਬਿਮਾਰੀ ਵੀ ਹੈਗੀ ਤੇ ਤਾਂ ਵੀ ਤੁਸੀਂ ਇਹ ਚੱਲਦੇ ਨੰਬਰਾਂ ਤੇ ਸੰਪਰਕ ਕਰਿਓ, ਕਿਉਂਕਿ ਬਾਈ ਤੇ ਇਹ ਰਿੰਕੂ ਜੀ ਤੇ ਇਹ ਭੈਣ ਸਿਮਰਨ, ਇਹਨਾਂ ਦੇ ਆਪਾਂ ਨੰਬਰ ਦੇਵਾਂਗੇ। ਜੇ ਕਿਸੇ ਭੈਣ ਨੇ ਗੱਲ ਕਰਨੀ ਹੋਵੇ ਤਾਂ ਉਹ ਭੈਣ ਦੇ ਨੰਬਰਾਂ ਤੇ ਗੱਲ ਕਰਿਓ, ਜੇ ਕਿਸੇ ਭਰਾ ਨੇ ਗੱਲ ਕਰਨੀ ਹੋਵੇ ਉਹ ਬਾਈ ਜੀ ਦੇ ਨੰਬਰ ਤੇ ਗੱਲ ਕਰਿਓ। ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਬਾਡੀ 'ਚ, ਕੋਈ ਕੱਲਾ ਇਹ ਨਹੀਂ ਬਈ weight, ਜੇ ਕੋਈ ਵੀ ਹਾਂ ਮੋਟਾਪੇ ਨਾਲ ਹੀ ਬਈ ਬਿਮਾਰੀ ਆਊ, ਜਿਹਨੂੰ ਕੋਈ ਊਂ dry food sorry fast food ਨਾਲ ਜਾਂ ਕਿਵੇਂ ਵੀ ਲਾ ਲਓ,
ਹਾਂ,
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਉਹਦੇ ਬਾਰੇ ਤੁਸੀਂ ਜਾਣਕਾਰੀ ਲੈਣੀ ਆ। ਨੰਬਰ ਚੱਲੀ ਜਾਂਦੇ ਵੀਡੀਓ 'ਚ, ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨੀ ਆ ਤਾਂ ਜੋ ਹਰ ਇੱਕ ਭੈਣ ਭਰਾ ਦਾ ਭਲਾ ਹੋ ਸਕੇ।
ਭਲਾ ਹੋ ਜੀ।
ਤੇ ਮਿਲਦੇ ਹਾਂਜੀ।
ਬਾਕੀ ਹਾਂਜੀ, ਬਾਕੀ ਇੱਕ ਛੋਟਾ ਜਿਹਾ ਮੈਸੇਜ ਜੀ, ਦੇਖੋ ਵੀਰਾ ਆ ਮੇਰਾ, ਹਨਾ, ਤਾਂ ਇਹਨਾਂ ਦੇ ਜ਼ਰੀਏ ਆਪਾਂ ਤੁਹਾਨੂੰ ਦੇਖੋ ਸਾਰੇ ਪਰਮਾਤਮਾ ਨੂੰ ਮੰਨਣ ਵਾਲੇ ਆ। ਇਹਦੇ ਵਿੱਚ ਕੋਈ ਵੀ ਤੁਹਾਡੀ ਬਾਡੀ ਤੇ ਸਾਈਡ ਇਫੈਕਟ ਨਹੀਂ ਜੀ। ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਗਵਾਹੀ ਦੇ ਵਿੱਚ ਕਹਿੰਦੇ ਆ, ਕੋਈ ਵੀ ਬਿਮਾਰੀ ਵੱਡੀ ਨਹੀਂ ਹੁੰਦੀ, ਸਿਰਫ ਤੁਹਾਡੀਆਂ ਹੈਬਿਟਸ ਨੂੰ ਗੁੱਡ ਕਰਾਂਗੇ। ਨੋਰਮਲ ਤੁਸੀਂ ਆਪਣੇ ਆਪ ਨੂੰ ਚੇਂਜ ਕਰ ਲਓ ਤਾਂ ਡਾਕਟਰਾਂ ਦੇ ਜੋ ਦਰਵਾਜ਼ੇ ਨੇ ਬਾਈ ਜੀ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਹਸਪੀਟਲ ਦੇ ਵਿੱਚ ਵੜਨ ਦਾ ਹੀ ਪੰਜਾਹ ਹਜ਼ਾਰ ਫੀਸ ਆ ਤੇ ਵੈਂਟੀਲੇਟਰ ਤੱਕ ਤਾਂ ਡੈੱਡ ਪਰਸਨ ਦਾ ਫੇਸ ਬਣਾ ਰਹੇ ਆ, ਕਿਉਂਕਿ ਨਾਰਮਲ ਬੰਦੇ ਆ ਜੀ, ਨਾਰਮਲ ਘਰਾਂ ਦੇ ਆਪਾਂ, ਆਪਣੇ ਕੋਲੇ ਇੰਨਾ ਇਨਕਮ ਸੋਰਸ ਨਹੀਂ ਹੁੰਦਾ ਕਿ ਆਪਾਂ ਡਾਕਟਰਸ ਨੂੰ ਦੇ ਸਕੀਏ। ਮੇਰੀ ਇਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਨਿਊਟ੍ਰੀਸ਼ਨ ਦੇ ਵੱਲ ਆਓ। ਨਿਊਟ੍ਰੀਸ਼ਨ ਈਵਨ that natural ਚੀਜ਼ਾਂ ਜੋ ਆਪਣੇ ਫਰੂਟਸ ਨੇ, ਵੈਜੀਟੇਬਲ ਨੇ, ਤਾਂ ਇਨਗਰੀਡੀਅੰਟਸ ਜੋ ਹੋਮ ਇਨਗਰੀਡੀਅੰਟਸ ਨੇ, ਬਾਹਰਲੀਆਂ ਚੀਜ਼ਾਂ ਤੋਂ ਕੁਛ ਨਹੀਂ ਮਿਲਣਾ ਜੀ। ਘਰ ਦਾ ਖਾਣਾ ਖਾਓ, ਘਰ ਦੇ ਖਾਣੇ ਨਾਲ ਜੁੜੋ ਐਂਡ ਆਪਣੇ ਆਪ ਨੂੰ ਫਿੱਟ ਕਰੋ। ਤੇ ਬਾਕੀ ਵੀਰੇ, ਕਈ ਲੋਕ ਹੁੰਦੇ ਆ ਡਾਈਟ ਲੈ ਲੈਂਦੇ ਆ, ਤੇ ਜੇ ਆਪਾਂ ਖਾਣਾ ਪੀਣਾ ਹੀ ਛੱਡਤਾ, ਬਾਡੀ ਦਾ ਵਿਕਾਸ ਹੀ ਨਾ ਹੋਇਆ, ਤਾਂ ਬਾਡੀ ਨੂੰ ਜੋ ਪੋਸ਼ਣ ਦੀ ਨੀਡ ਆ, ਜੋ ਕੈਪਰਸ ਦੀ ਨੀਡ ਆ, ਉਹ ਮਿਲ ਨਹੀਂ ਰਿਹਾ, ਤਾਂ ਬਾਡੀ ਵਿਕਾਸ ਕਿੱਦਾਂ ਕਰੇਗੀ? ਹਰ ਇੱਕ ਚੀਜ਼ ਦਾ ਤੁਹਾਨੂੰ ਬਕਾਇਦਾ ਡਾਈਟ ਪਲਾਨ ਦੇਵਾਂਗੇ ਜੀ, ਤੁਹਾਡੀ ਹੋਮ ਰੈਮਡੀ ਦੇ ਨਾਲ ਹੀ ਤੁਹਾਨੂੰ ਦੱਸਾਂਗੇ, ਤੁਹਾਨੂੰ ਜਾਣਕਾਰੀ ਕਰਵਾਵਾਂਗੇ। ਰਾਜਕੁਮਾਰ ਸਰ, ਜਿਨ੍ਹਾਂ ਨੂੰ ਰਿੰਕੂ ਵੀ ਕਿਹਾ ਜਾਂਦਾ ਆਪਣੇ ਗਿੱਦੜਬਾਹਾ ਦੇ ਵਿੱਚ, ਤਾਂ ਬਹੁਤ ਸੋਹਣਾ ਰਿਜ਼ਲਟ ਲੈ ਕੇ ਆਉਂਦੇ ਆ ਜੀ। ਸਾਡੇ ਕੋਲੇ ਰਿਜ਼ਲਟ ਬਹੁਤ ਜ਼ਿਆਦਾ ਰਿਜ਼ਲਟ ਨੇ। ਤਾਂ ਬਾਈ ਪੰਜਾਬ ਦੇ ਤਾਂ ਲੋਕ ਆਪਣੇ ਨਾਲ ਹੈਗੇ ਹੀ ਹੈਗੇ ਆ, ਫੋਰਨ ਦੇ ਲੋਕ, ਲੇਡੀਜ਼ ਨੇ ਜੋ ਆਪਣੀਆਂ ਭੈਣਾਂ ਨੇ, ਬਹੁਤ ਮੇਰੇ ਨਾਲ ਪਰਸਨਲ ਐਡ ਆ ਬਈ, ਬਹੁਤ ਜ਼ਿਆਦਾ, ਤੇ ਜਿਨ੍ਹਾਂ ਦਾ ਆਪਾਂ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਰਿਜ਼ਲਟ ਲੈ ਕੇ ਆਉਂਦੇ ਆ, ਵਿਦਆਊਟ ਕਿਸੇ ਪ੍ਰੋਬਲਮ, ਵਿਦਆਊਟ ਕਿਸੇ ਮੈਡੀਸਿਨ। ਇੱਕ ਆਪਾਂ ਰਿਸ਼ਤਾ ਬਣਾ ਕੇ ਭੈਣ ਭਰਾ ਦਾ ਬਈ ਗਾਈਡ ਕਰਦੇ ਆ ਬੰਦੇ ਨੂੰ। ਇਹ ਮਾਰਕੀਟ ਵਾਲਾ ਕੰਮ ਹੈ ਨਹੀਂ ਬਈ ਜੀ ਆਪਣਾ ਵੀ ਹਾਂ ਵੀ ਆਪਾਂ ਸੇਲਿੰਗ ਕਰਨਾ ਕਿਸੇ ਚੀਜ਼ ਨੂੰ ਜਾਂ ਮਾਰਕੀਟ ਕਰਨਾ। ਅਸੀਂ ਇੱਕ ਸਿਰਫ ਸੇਵਾ ਦੇ ਵਿੱਚ ਆਏ ਆ। ਬਕਾਇਦਾ ਤੁਸੀਂ ਜਿੱਦਾਂ ਮੇਰੀ ਨੌਲੇਜ ਆ, ਮੇਰੀ ਐਜੂਕੇਸ਼ਨ ਆ, ਦੇਖੋ ਵੀ ਇੱਕ ਪੰਜਾਬ ਦੇ ਵਿੱਚ ਹੀ ਰਹਿ ਕੇ, ਹੁਣ ਮੇਰੀ ਏਜ ਆ ਬਾਈ ਜੀ ਪੱਚੀ ਸਾਲ, ਤਾਂ ਜੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ, ਇਸ ਤੋਂ ਵੱਡੀ ਸੇਵਾ ਕੋਈ ਨਹੀਂ ਬਾਈ।
ਭੈਣ ਦੀਆਂ ਬਾਈ ਗੱਲਾਂ ਬਹੁਤ ਡੂੰਘੀਆਂ, ਉਮਰ ਭਾਵੇਂ ਛੋਟੀ ਆ, ਗੱਲਾਂ ਦਿਮਾਗ ਬਹੁਤ ਪ੍ਰਮਾਤਮਾ ਨੇ ਸਮੱਥ ਬਖਸ਼ਿਆ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਮੈਂ ਤੁਹਾਨੂੰ ਦੋ ਵਾਰੀ ਕਹਿਤਾ ਕਿਉਂਕਿ ਵੀਡੀਓ ਹਰੇਕ ਦੇ ਭਲੇ ਲਈ ਆ। ਤੇ ਮਿਲਦੇ ਆ ਨਵੀਂ ਵੀਡੀਓ ਨਾਲ ਜਲਦੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।